ਦੇ ਵਿੱਚ ਲੋਕੀ ਕਹਿ ਰਹੇ ਵੀ ਭਈਏ ਭਜਾਓ ਪੰਜਾਬ ਬਚਾਓ। ਵੈਸੇ ਭਈਏ ਭਜਾਓ ਪੰਜਾਬ ਬਚਾਓ ਦੇ ਨਾਲ ਕੁਝ ਨਹੀਂ ਹੋਣਾ, ਨਾ ਹੀ ਇਹ ਭੱਜਣੇ ਆ। ਹਾਂ, ਇਹ ਸਖਤਾਈ ਦੇ ਨਾਲ ਇਸ ਚੀਜ਼ ਦਾ ਪਾਲਣ ਹੋਣਾ ਚਾਹੀਦਾ ਵਾ। ਹੈ ਤਾਂ ਰੂਲ ਬੜੀ ਦੇਰ ਦਾ ਬਣਿਆ ਆ ਸਰਕਾਰ ਵੱਲੋਂ, ਪੁਲਿਸ ਵੱਲੋਂ। ਪੁਲਿਸ ਕਹਿੰਦੀ ਹੈ ਵੀ ਅਗਰ ਤੁਸੀਂ ਕੋਈ ਕਿਰਾਏਦਾਰ ਰੱਖਣਾ ਵਾ ਜਾਂ ਕੋਈ ਨੌਕਰ ਰੱਖਣਾ ਵਾ, ਵੀ ਤੁਸੀਂ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਕਰਾ ਕੇ ਤੇ ਤੁਸੀਂ ਉਹਨੂੰ ਤਾਂ ਰੱਖੋ।
ਪੈ ਰਿਹਾ, ਬਹੁਤ ਪੈ ਰਿਹਾ।
ਵਪਾਰ ਤੇ ਕਿੰਨਾ ਕੁ ਅਸਰ ਪਏਗਾ?
ਵਪਾਰ ਤੇ ਵੀ ਪਊਗਾ, ਵਪਾਰ ਤੇ ਵੀ ਪਊਗਾ।
ਵਪਾਰ ਦੀ ਗੱਲ ਕਰ ਲਈ ਆਪਾਂ ਇੱਕ।
ਜੇ ਭਈਏ ਚਲੇ ਜਾਣਗੇ, ਫਿਰ ਖਰੀਦਦਾਰੀ ਕੌਣ ਕਰੂਗਾ?
ਹੂੰ
ਨਹੀਂ, ਉਸ ਦੇ ਵਿੱਚ ਪ੍ਰਵਾਸੀ ਲੋਕ ਕਈ ਸਹੀ ਵੀ ਨੇ, ਭਾਈਚਾਰਾ ਸਭ ਪੂਰਾ ਸਮਝਦੇ ਨੇ, ਠੀਕ ਹੈ ਨਾ?
ਹੂੰ
ਜਿਹੜੇ ਜੰਮੇ ਪਲੇ ਇੱਥੋਂ ਦੇ ਨੇ, ਬਿਲਕੁਲ ਸੈੱਟ ਨੇ।
ਉਹ ਕਿਤੇ ਨਾ ਕਿਤੇ ਮਨਾਂ 'ਚ ਉਹਨਾਂ ਦਾ ਡਰ ਹੈਗਾ।
ਬਿਲਕੁਲ ਹੈਗਾ ਜੀ, ਡਰ ਹੈਗਾ।
ਅੱਛਾ, ਕੋਈ ਗੱਲਬਾਤ ਕਰਦੇ ਹੋਣੇ, ਤੁਹਾਡੇ ਨਾਲ ਸ਼ੇਅਰ ਕਰਦੇ ਹੋਣੇ ਕੋਈ ਗੱਲ?
ਹਾਂਜੀ ਹਾਂਜੀ, ਮੁਲਾਜ਼ਮ ਹੀ ਨੇ ਸਾਡੇ ਨਾਲ, ਉਹ ਵੀ ਡਰਦੇ ਨੇ। ਅਗਲੇ ਕਹਿੰਦੇ ਵੀ ਆਹ ਕੰਮ ਹੋਇਆ ਵੀ ਗਲਤ ਹੋਇਆ ਜੋ ਵੀ ਕੱਲ੍ਹ ਨੂੰ ਸਾਡੇ ਤੇ ਵੀ ਅਸਰ ਪਏਗਾ।
ਹੂੰ ਹੂੰ
100 ਚੋਂ 80% ਇਹ ਲੋਕ ਕ੍ਰਿਮੀਨਲ ਹੈ, 80% ਕ੍ਰਿਮੀਨਲ ਹੈ।
ਹੂੰ
ਤੁਸੀਂ ਪੰਜਾਬ ਦਾ ਕੋਈ ਪੰਜਾਬੀ ਏਦਾਂ ਕਰਦਾ ਦਿਖਾ ਦਿਓ ਕਿਤੇ ਬਾਹਰ ਏਦਾਂ ਕੁਝ ਕਰਦਾ ਹੋਵੇ। ਪੰਜਾਬੀ ਲੋਕ ਵੀ ਬਾਹਰ ਜਾਂਦੇ ਨੇ।
ਉਹ ਹਿਮਾਚਲੀ ਵੀ ਹੋ ਸਕਦਾ, ਉਹ ਹਰਿਆਣਵੀ ਵੀ ਹੋ ਸਕਦਾ, ਉਹ ਯੂਪੀ ਦਾ, ਬਿਹਾਰ ਦਾ, ਕੇਰਲਾ ਦਾ, ਮਹਾਰਾਸ਼ਟਰ ਦਾ, ਜਿੱਥੇ ਦਾ ਮਰਜ਼ੀ ਹੋ ਸਕਦਾ। ਉਹ ਤਾਂ ਹੋ ਗਏ ਪ੍ਰਵਾਸੀ। ਪਹਾੜੀਆਂ ਨੂੰ ਲੋਕੀ ਪਹਾੜੀ ਕਹਿ ਦਿੰਦੇ ਨੇ, ਜਿਹੜੇ ਪਹਾੜਾਂ ਵੱਲੋਂ, ਹਿਮਾਚਲ ਵੱਲੋਂ ਆਉਂਦੇ ਆ, ਤੇ ਇਹ ਕੋਈ ਗਾਲ ਨਹੀਂ ਹੈਗੀ। ਇਸੇ ਤਰ੍ਹਾਂ ਜਿਹੜੇ ਭਈਏ ਹੈ, ਇਹ ਭਈਆ ਵਰਡ ਯੂਜ਼ ਕਰਨਾ ਵੀ ਕੋਈ ਗਾਲ ਨਹੀਂ ਹੈ। ਇਹਨਾਂ ਨੇ ਪੱਕੇ ਪੱਕੇ ਘਰ, ਕੋਠੀਆਂ, ਕਾਰਾਂ ਲਿੱਤੀਆਂ ਹੋਈਆਂ ਨੇ। ਇਹ ਜਾਣ ਵਾਲੀ ਗੱਲ ਤੇ ਆਪਾਂ ਖਤਮ ਕਰ ਦਈਏ। ਇਹਨਾਂ ਦੇ ਬੱਚੇ ਪੰਜਾਬੀ ਬੋਲਦੇ ਨੇ, ਪੰਜਾਬੀ ਸਕੂਲਾਂ 'ਚ ਪੜ੍ਹਦੇ ਨੇ।
ਬੀਤੇ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਿੱਥੇ ਕਿ ਇੱਕ ਪ੍ਰਵਾਸੀ ਦੇ ਵੱਲੋਂ ਕਿਸ਼ੋਰ ਦੇ ਨਾਲ ਸ਼ੋਸ਼ਣ ਕੀਤਾ ਗਿਆ ਅਤੇ ਉਸ ਦੀ ਹੱਤਿਆ ਕਰ ਦਿੱਤੀ ਗਈ। ਉਸ ਤੋਂ ਬਾਅਦ ਪੁਲਿਸ ਨੇ ਬਾਖੂਬੀ ਦੇ ਨਾਲ ਉਸ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਪ੍ਰਵਾਸੀ ਨੂੰ, ਤੇ ਉਸ ਤੋਂ ਬਾਅਦ ਤਮਾਮ ਜਿਹੜੀ ਕਿ ਸਿਆਸੀ ਲੀਡਰ ਵੀ ਉੱਥੇ ਪਹੁੰਚੇ ਹੋਏ ਨਜ਼ਰ ਵੀ ਆਏ ਤੇ ਲਗਾਤਾਰ ਜਿਹੜੇ ਕੀ ਆ ਪੰਜਾਬ ਦੇ ਲੋਕ ਰੋਸ ਦੇ ਵਿੱਚ ਨੇ, ਗੁੱਸੇ ਦੇ ਵਿੱਚ ਨੇ ਕਿ ਇਹੋ ਜਿਹੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਕਿਉਂ ਰੱਖਿਆ ਗਿਆ, ਕੀ ਇਹਨਾਂ ਦੀ ਵੈਰੀਫਿਕੇਸ਼ਨ ਹੋਈ ਹੈ, ਨਹੀਂ ਹੋਈ ਹੈ, ਕਿ ਇਹ ਕਿਸ ਤਰ੍ਹਾਂ ਰਹਿ ਰਹੇ ਨੇ, ਕਿ ਜਿਹੜੇ ਸ਼ਰਾਰਤੀ ਪ੍ਰਵਾਸੀ ਨੇ, ਜਿਹੜੇ ਇਹੋ ਜਿਹੇ ਦਿਮਾਗ ਦੇ ਨਾਲ ਲਾਉਂਦੇ ਨੇ ਜਾਂ ਜਿਨ੍ਹਾਂ ਨੂੰ ਜੋ ਪੰਜਾਬੀ ਪਰਿਵਾਰਾਂ ਦੇ ਮੈਂਬਰਾਂ ਨੂੰ ਇਹੋ ਜਿਹੇ ਹਾਲਾਤ ਕਰਦੇ ਨੇ, ਇਸ ਦੇ ਬਾਰੇ ਲੋਕ ਕੀ ਸੋਚਦੇ ਨੇ, ਕੀ ਲੋਕਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਇਸ ਟਾਈਮ, ਗੱਲਬਾਤ ਵੀ ਕਰਾਂਗੇ। ਮੈਂ ਇਸ ਟਾਈਮ Ludhiana ਦੇ ਘੰਟਾ ਘਰ ਦੇ ਕੋਲ ਮੌਜੂਦ ਹਾਂ, ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕੀ ਹੋਈ ਇਹ ਸੋਚਦੇ ਨੇ, ਕਿਉਂਕਿ ਇਹੋ ਜਿਹਾ ਹਾਦਸਾ ਬੜਾ ਦਰਦਨਾਕ ਹਾਦਸਾ ਹੈ, ਕਿਉਂਕਿ ਪਰਿਵਾਰ ਦਾ ਜਿਹੜਾ ਜੀਵ ਗਿਆ ਬੱਚਾ ਸੀਗਾ, ਹਾਲੇ 5 ਸਾਲ ਦਾ ਮਾਸੂਮ ਬੱਚਾ, ਬਹੁਤ ਹੀ ਦਰਦਨਾਕ ਘਟਨਾ ਹੈ। ਮੇਰੇ ਨਾਲ ਇੱਕ ਵਿਅਕਤੀ ਜੁੜ ਚੁੱਕੇ ਨੇ, ਦੁਕਾਨਦਾਰ ਨੇ। ਸਰ, ਕਿਸ ਤਰ੍ਹਾਂ ਦੇ ਦਿਓ ਹੁਸ਼ਿਆਰਪੁਰ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ, ਹਨਾ, ਤੇ ਇੱਕ ਛੋਟੇ ਬੱਚੇ ਦੇ ਨਾਲ ਸ਼ੋਸ਼ਣ ਕੀਤਾ ਜਾਂਦਾ।
ਜੀ ਜੀ, ਬਹੁਤ ਮਾੜੀ ਘਟਨਾ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਵਾ ਵੀ ਇੱਕ ਛੋਟੇ ਜਿਹੇ ਬੱਚੇ ਨੂੰ ਕਿਡਨੈਪ ਕਰਕੇ ਉਹਦੇ ਨਾਲ ਬਦਫੈਲੀ ਕੀਤੀ ਗਈ ਤੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਨੂੰ ਕਤਲ ਕੀਤਾ ਗਿਆ।
ਕਿਸੇ ਨਾਲ ਵੀ ਹੋ ਸਕਦਾ, ਕਿਸੇ ਵਾਸਤੇ ਵੀ ਇਹ ਬਹੁਤ ਮਾੜੀ ਔਰ ਮੰਦਭਾਗੀ ਘਟਨਾ ਕਿਸੇ ਮਾਂ ਪਿਓ ਵਾਸਤੇ ਵੀ, ਕਿਉਂਕਿ ਉਹ ਬੱਚੇ ਜਿਹੜੇ ਆ ਬੜੇ ਲਾਡਾਂ ਨਾਲ ਪਾਲੇ ਜਾਂਦੇ ਆ ਤੇ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਹੋ ਜਾਵੇ, ਬਹੁਤ ਵੱਡੀ ਮਤਲਬ ਘਿਨਾਉਣੀ ਇੱਕ ਜਿਹੜੀ ਆ ਕਰਤੂਤ ਆ ਕੀਤੀ ਗਈ ਆ ਭਈਏ ਵੱਲੋਂ, ਤੇ ਇਹ ਬਹੁਤ ਗਲਤ ਆ, ਇੱਦਾਂ ਹੋਣਾ ਨਹੀਂ ਚਾਹੀਦਾ।
ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਮਨਾਂ 'ਚ ਡਰ ਪੈ ਗਿਆ? ਹੁਣ ਕਹਿੰਦੇ ਕਿ ਭਈਆ ਭਜਾਓ ਪੰਜਾਬ ਬਚਾਓ, ਇਹੋ ਜਿਹਾ ਚੱਲਣ ਲੱਗ ਗਿਆ।
ਆਹੋ, ਇੱਦਾਂ ਦਾ ਮੈਂ ਵੀ ਦੇਖਿਆ ਵਾ ਸੋਸ਼ਲ ਮੀਡੀਆ 'ਤੇ ਜਾਂ ਹੋਰ ਕਈ ਜਗ੍ਹਾ ਦੇ ਉੱਤੇ ਪਿੰਡਾਂ ਪਿੰਡਾਂ ਦੇ ਵਿੱਚ ਲੋਕੀ ਕਹਿ ਰਹੇ ਵੀ ਭਈਏ ਭਜਾਓ ਪੰਜਾਬ ਬਚਾਓ। ਵੈਸੇ ਭਈਏ ਭਜਾਓ ਪੰਜਾਬ ਬਚਾਓ ਦੇ ਨਾਲ ਕੁਛ ਨਹੀਂ ਹੋਣਾ, ਨਾ ਹੀ ਇਹ ਭੱਜਣੇ ਆ, ਕਿਉਂਕਿ ਕਾਨੂੰਨ ਹੀ ਨਹੀਂ ਕਹਿੰਦਾ। ਕਾਨੂੰਨ ਇਹ ਕਹਿੰਦਾ ਵੀ ਇੰਡੀਆ ਦੇ ਲੋਕ ਜਿੱਥੇ ਮਰਜ਼ੀ ਜਾ ਸਕਦੇ ਆ, ਰਹਿ ਸਕਦੇ ਆ। ਹੁਣ ਸਾਡੇ ਪੰਜਾਬੀ ਵੀ ਬਾਹਰਲੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਦਿੱਲੀ, ਬੰਬੇ, ਇੱਧਰ ਉੱਧਰ ਹਰ ਜਗ੍ਹਾ 'ਤੇ ਰਹਿੰਦੇ ਆ। ਤੇ ਅਗਰ ਹਰ ਕੋਈ ਇਹੀ ਕਹੂਗਾ ਵੀ ਇਹਨਾਂ ਨੂੰ, ਕੋਈ ਕਹੂਗਾ ਪੰਜਾਬੀ ਭਜਾਓ, ਕੋਈ ਕਹੂਗਾ ਭਈਏ ਭਜਾਓ, ਕੋਈ ਕਹੂਗਾ ਮਹਾਰਾਸ਼ਟਰ ਵਾਲੇ ਭਜਾਓ, ਵੈਸੇ ਇਸ ਤਰ੍ਹਾਂ ਹੋਣਾ ਨਹੀਂ ਹੈਗਾ, ਨਾ ਹੋਣਾ ਚਾਹੀਦਾ। ਇਹਦੀ ਜਗ੍ਹਾ ਇਹ ਹੋਣਾ ਚਾਹੀਦਾ ਕਿ ਜਿੰਨੇ ਵੀ ਪ੍ਰਵਾਸੀ ਭਈਏ ਇੱਥੇ ਕੰਮ ਕਰਨ ਆਉਂਦੇ ਆ, ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਉਹਨਾਂ ਦਾ ਕ੍ਰਿਮੀਨਲ ਰੈਕੋਰਡ ਚੈੱਕ ਹੋਣਾ ਚਾਹੀਦਾ ਵਾ ਕਿ ਅਗਰ ਕੋਈ ਵੀ ਉੱਥੋਂ ਦਾ ਪ੍ਰਵਾਸੀ ਭਈਆ ਜਾਂ ਕੋਈ ਵੀ ਕਿਸੇ ਵੀ ਏਰੀਆ ਦਾ ਬੰਦਾ ਪੰਜਾਬ 'ਚ ਕੰਮ ਕਰਨ ਆ ਰਿਹਾ, ਨੌਕਰੀ ਕਰਨ ਆ ਰਿਹਾ, ਅਗਰ ਉਹਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਹੈ ਤਾਂ ਉਹਨੂੰ ਪੰਜਾਬ ਵਿੱਚ ਨੌਕਰੀ ਨਹੀਂ ਕਰਨ ਦਿੱਤੀ ਜਾਣੀ ਚਾਹੀਦੀ। ਇਹ ਮੇਨ ਜਿਹੜਾ ਮੁੱਦਾ ਵਾ, ਇਹਦੇ ਨਾਲ ਕ੍ਰਾਈਮ ਨੂੰ ਜਿਹੜਾ ਵਾ ਉਹ ਠੱਲ ਪਊਗੀ।
ਅੱਛਾ, ਲੱਗਦਾ ਨਹੀਂ ਕਿਤੇ ਨਾ ਕਿਤੇ ਜਦੋਂ ਇਹ ਪ੍ਰਵਾਸੀ ਮਜ਼ਦੂਰ ਜਾਂ ਇੱਥੇ ਕੰਮ ਕਰਨ ਆਉਂਦੇ ਨੇ ਤੇ ਉਹਨਾਂ ਦੀ ਜੋ ਵੀ ਜਿਹਦੇ ਕੋਲ ਵੀ ਕੰਮ ਕਰਨ ਜਾਂਦੇ ਨੇ, ABC ਜਿਹਦੇ ਕੋਲ ਵੀ ਕੰਮ ਕਰਨ ਜਾਂਦੇ ਨੇ, ਉਹਦੀ ਕੋਈ ਵੈਰੀਫਿਕੇਸ਼ਨ ਰੱਖਣੀ ਚਾਹੀਦੀ ਹੈ। ਇਹਦਾ ਜਿਵੇਂ ਅੱਜ ਕੱਲ੍ਹ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਸਾਡੇ, ਜਿਵੇਂ ਆਪਾਂ ਇੰਟਰਵਿਊ ਦੇਣ ਜਾਣਾ ਜਾਂ ਕਿਤੇ ਵੀ ਜਾਣਾ, ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਇਹ ਕਿਤੇ ਨਾ ਕਿਤੇ ਇਹ ਵੀ ਹੋਣਾ ਚਾਹੀਦਾ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਹਾਂ, ਇਹ ਸਖਤਾਈ ਦੇ ਨਾਲ ਇਸ ਚੀਜ਼ ਦਾ ਪਾਲਣ ਹੋਣਾ ਚਾਹੀਦਾ ਵਾ। ਹੈ ਤਾਂ ਰੂਲ ਬੜੀ ਦੇਰ ਦਾ ਬਣਿਆ ਆ ਸਰਕਾਰ ਵੱਲੋਂ, ਪੁਲਿਸ ਵੱਲੋਂ। ਪੁਲਿਸ ਕਹਿੰਦੀ ਹੈ ਵੀ ਅਗਰ ਤੁਸੀਂ ਕੋਈ ਕਿਰਾਏਦਾਰ ਰੱਖਣਾ ਵਾ ਜਾਂ ਕੋਈ ਨੌਕਰ ਰੱਖਣਾ ਵਾ, ਵੀ ਤੁਸੀਂ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਕਰਾ ਕੇ ਤੇ ਤੁਸੀਂ ਉਹਨੂੰ ਤਾਂ ਰੱਖੋ। ਲੇਕਿਨ ਇਹ ਕਿਤੇ ਨਾ ਕਿਤੇ ਨਾ ਇਹ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਆ, ਇੰਪਲੀਮੈਂਟ ਨਹੀਂ ਹੁੰਦਾ, ਕਿਉਂਕਿ ਉਹਦੇ ਨਾਲ ਇਹ ਹੋ ਜਾਂਦਾ ਵਾ ਕਿ ਬਹੁਤ ਸਾਰੇ ਬੰਦੇ ਆਉਂਦੇ ਪਏ ਆ, ਬਹੁਤ ਸਾਰੇ ਬੰਦੇ ਜਾਂਦੇ ਪਏ ਆ, ਤਾਂ ਹਰ ਵਾਰੀ ਮਤਲਬ ਵੈਰੀਫਿਕੇਸ਼ਨ ਨਹੀਂ ਹੋ ਸਕਦੀ। ਹਾਂ, ਹਰ ਬੰਦਾ ਨਵੇਂ ਤੋਂ ਨਵੇਂ ਆਪਣਾ ਇੱਕ ਇੱਕ ਬੰਦਾ ਇੱਥੇ ਸੈੱਟ ਹੁੰਦਾ, ਇੱਕ ਭਈਆ ਸੈੱਟ ਹੁੰਦਾ, ਉਹ ਆਪਦੇ ਪਿੰਡ ਦੇ 10 ਬੰਦੇ ਹੋਰ ਲੈ ਆਉਂਦਾ। ਤੇ ਮੇਨ ਤਾਂ ਕੰਮ ਭਾਜੀ ਦੇਖੋ ਜਿਹੜਾ ਸਰਕਾਰਾਂ ਦਾ ਕੰਮ ਆ, ਸਰਕਾਰਾਂ ਛੱਡ ਦਿੰਦੀਆਂ ਲੋਕਾਂ ਦੇ ਉੱਤੇ। ਅਗਰ ਇਹ ਭਈਏ ਹਰ ਰੋਜ਼ ਹਜ਼ਾਰਾਂ ਭਈਏ, ਲੱਖਾਂ ਭਈਏ ਟ੍ਰੇਨਾਂ ਤੇ ਉੱਤੇ ਬੈਠ ਕੇ ਇੱਥੇ ਆ ਰਹੇ ਆ, ਇੱਕ ਬਾਰਡਰ ਤੋਂ ਦੂਜਾ ਬਾਰਡਰ ਸ਼ਹਿਰਾਂ ਦਾ ਜਾਂ ਸਟੇਟਾਂ ਦਾ ਪਾਰ ਕਰ ਰਹੇ ਆ, ਤਾਂ ਉੱਥੇ ਸਰਕਾਰਾਂ ਕੀ ਕਰ ਰਹੀਆਂ? ਉਦੋਂ ਵੈਰੀਫਿਕੇਸ਼ਨ ਕੀਤੀ ਜਾਵੇ ਨਾ ਕਿ ਬਈ ਤੁਸੀਂ ਅਗਰ ਉੱਧਰ ਜਾ ਰਹੇ ਹੋ ਵੀ ਤੂੰ ਕੌਣ ਹੈ, ਕੀ ਹੈ, ਉਹਦੇ ਮਾਂ ਪਿਓ ਕੌਣ ਨੇ, ਉਹਦਾ ਏਰੀਆ ਕਿਹੜਾ ਵਾ। ਇਸ ਤਰ੍ਹਾਂ ਦੀ ਵੈਰੀਫਿਕੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।
ਅੱਛਾ, ਜੇ ਜਾਂਦੇ ਨੇ ਪ੍ਰਵਾਸੀ ਲੇਬਰ ਜਾਂ ਕਿਤੇ ਹੋਰ ਆਪਣੇ ਵਾਪਸ ਜਾਂਦੀ ਹੈ, ਤੇ ਲੱਗਦਾ ਕਿਤੇ ਨਾ ਕਿਤੇ ਵਪਾਰ ਨੂੰ ਵੀ ਅਸਰ ਪਊਗਾ?
ਹਾਂਜੀ, ਪਊਗਾ ਜੀ, ਕੜੀ ਜੁੜੀ ਹੁੰਦੀ, ਇੱਕ ਦੇ ਨਾਲ ਇੱਕ ਕੜੀ ਜੁੜੀ ਹੈ। ਵੀ ਜੇ ਪੰਜਾਬੀ ਕਸਟਮਰ ਹੈ ਤੇ ਭਈਏ ਵੀ ਬਹੁਤ ਕਸਟਮਰ ਹੈਗੇ ਆ, ਹਰਿਆਣਵੀ ਵੀ ਬੜੇ ਕਸਟਮਰ ਹੈ, ਹਿਮਾਚਲੀ ਵੀ ਬੜੇ ਕਸਟਮਰ ਹੈ।
ਅੱਛਾ, ਵੈਸੇ ਅਸੀਂ ਇਹਨੂੰ ਭਈਏ ਕਹਿ ਸਕਦੇ ਹਾਂ ਜਾਂ ਕੀ ਕੀ ਕਹਿ ਸਕਦੇ ਹਾਂ?
ਨਹੀਂ, ਅਸੀਂ ਭਈਏ ਕਹਿੰਦੇ, ਭਈਆ ਕੋਈ ਗਾਲ ਨਹੀਂ ਹੈਗੀ ਤੇ ਉਹਨੂੰ ਥੋੜਾ ਜਿਹਾ ਰਿਸਪੈਕਟਫੁਲੀ ਅੱਜ ਕੱਲ੍ਹ।
ਹਾਂ, ਕਿਉਂਕਿ ਮੈਂ ਇਸ ਲਈ ਪੁੱਛ ਰਿਹਾ ਮੈਂ, ਜਿੰਨੇ ਵੀ ਸਾਡੇ Ludhiana Live ਮਾਧਿਅਮ ਰਾਹੀਂ ਦਰਸ਼ਕ ਦੇਖ ਰਹੇ ਨੇ, ਚਾਹੇ ਉਹ ਪ੍ਰਵਾਸੀ ਹੋਵੇ, ਚਾਹੇ ਉਹ ਪਰਦੇਸੀ ਹੋਵੇ, ਚਾਹੇ ਉਹ ਪੰਜਾਬੀ ਵੀ ਹੋਵੇ, ਅਸੀਂ ਇਸ ਨੂੰ ਕਿਸ ਸੈਂਟੈਂਸ ਕਿਸ ਤਰ੍ਹਾਂ ਚੰਗਾ ਸਮਝ ਸਕਦੇ ਹਾਂ, ਗਲਤ ਸਮਝ ਸਕਦੇ ਹਾਂ?
ਜੀ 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 ਮੈਂ ਦੱਸਦਾ ਭਾਜੀ,
ਕਿਉਂਕਿ ਕਈ ਕਈ ਲੋਕ ਆਬਜੈਕਸ਼ਨ ਵੀ ਕਰਦੇ ਨੇ, ਇਤਰਾਜ਼ ਜਤਾਏ ਜਾਂਦੇ ਨੇ।
ਮੈਂ ਦੱਸਦਾ ਭਾਜੀ, ਗੱਲ ਇਹ ਹੈ, ਪ੍ਰਵਾਸੀ ਦਾ ਮਤਲਬ ਹੈਗਾ ਵਾ ਕਿ ਜਿਹੜਾ ਪੰਜਾਬ ਤੋਂ ਬਾਹਰ ਦਾ, ਉਹ ਹਿਮਾਚਲੀ ਵੀ ਹੋ ਸਕਦਾ, ਉਹ ਹਰਿਆਣਵੀ ਵੀ ਹੋ ਸਕਦਾ, ਉਹ ਯੂਪੀ ਦਾ, ਬਿਹਾਰ ਦਾ, ਕੇਰਲਾ ਦਾ, ਮਹਾਰਾਸ਼ਟਰ ਦਾ, ਜਿੱਥੇ ਦਾ ਮਰਜ਼ੀ ਹੋ ਸਕਦਾ, ਉਹ ਤਾਂ ਹੋ ਗਏ ਪ੍ਰਵਾਸੀ।
ਹੂੰ ਹੂੰ
ਜੇ ਤਾਂ ਉਹਨਾਂ ਦੀ ਸਭ ਦੀ ਆਪਾਂ ਗੱਲ ਕਰ ਰਹੇ ਹਾਂ, ਫਿਰ ਤਾਂ ਹੋ ਗਈ ਪ੍ਰਵਾਸੀਆਂ ਦੀ ਗੱਲ। ਲੇਕਿਨ ਜਿਹੜਾ ਕ੍ਰਾਈਮ ਹੈ ਨਾ, ਕ੍ਰਾਈਮ 90% ਕ੍ਰਾਈਮ ਹੋ ਰਿਹਾ ਯੂਪੀ ਔਰ ਬਿਹਾਰ ਦੇ ਭਈਆਂ ਵੱਲੋਂ।
ਹੂੰ
ਉੱਥੇ ਦਿਆਂ ਨੂੰ ਅਸੀਂ ਭਈਏ ਹੀ ਕਹਿੰਦੇ ਹਾਂ। ਭਈਆ ਬੋਲਣਾ ਕੋਈ ਗਾਲ ਨਹੀਂ ਹੈਗੀ, ਕੋਈ ਉਹਦੀ ਸ਼ਾਨ ਦੇ ਖਿਲਾਫ ਕੁਛ ਨਹੀਂ ਕਹਿੰਦੇ ਅਸੀਂ।
ਹੂੰ
ਜੇ ਪੰਜਾਬ ਦੇ ਬੰਦਿਆਂ ਨੂੰ ਲੋਕੀ ਪੰਜਾਬੀ ਕਹਿੰਦੇ, ਹਰਿਆਣੇ ਵਾਲਿਆਂ ਨੂੰ ਹਰਿਆਣਵੀ ਕਹਿੰਦੇ ਆ, ਪਹਾੜੀਆਂ ਨੂੰ ਲੋਕੀ ਪਹਾੜੀ ਕਹਿ ਦਿੰਦੇ ਨੇ ਜਿਹੜੇ ਪਹਾੜਾਂ ਵੱਲੋਂ, ਹਿਮਾਚਲ ਵੱਲੋਂ ਆਉਂਦੇ ਆ, ਤੇ ਇਹ ਕੋਈ ਗਾਲ ਨਹੀਂ ਹੈਗੀ।
ਹੂੰ
ਇਸੇ ਤਰ੍ਹਾਂ ਜਿਹੜੇ ਭਈਏ ਹੈ, ਇਹ ਭਈਆ ਵਰਡ ਯੂਜ਼ ਕਰਨਾ ਵੀ ਕੋਈ ਗਾਲ ਨਹੀਂ ਹੈਗੀ।
ਹੂੰ
ਹੁਣ ਜੇਕਰ ਹੁਣ ਭਈਆਂ ਦੀ ਅਗਰ ਆਪਾਂ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਜਿੰਨੇ ਵੀ ਕ੍ਰਾਈਮ ਹੋਏ ਨਾ, ਸਾਰੇ ਉਹ ਯੂਪੀ ਬਿਹਾਰ ਵਾਲੇ ਜਿਹੜੇ ਆ ਉਹ ਬੰਦੇ ਕਰ ਰਹੇ, ਤੇ ਉਹਨਾਂ ਨੂੰ ਅਸੀਂ ਭਈਏ ਕਹਿੰਦੇ ਆ। ਜੇ ਆਪਾਂ ਪ੍ਰਵਾਸੀ ਕਹੀਏ ਨਾ, ਪ੍ਰਵਾਸੀ ਇਹ ਕ੍ਰਾਈਮ ਕਰ ਰਹੇ ਆ, ਉਹਦੇ 'ਚ ਤਾਂ ਫਿਰ ਹਿਮਾਚਲ ਵਾਲੇ ਵੀ ਆ ਗਏ ਤੇ ਹਰਿਆਣੇ ਵਾਲੇ ਵੀ ਆ ਗਏ।
ਹੂੰ ਹੂੰ
ਬਾਕੀ ਵੈਰੀਫਿਕੇਸ਼ਨ ਤਾਂ ਸਭ ਦੀ ਹੋਣੀ ਚਾਹੀਦੀ ਆ। ਤੁਹਾਡੇ ਸਵਾਲ ਦਾ, ਭਈਆਂ ਵਾਲੀ ਗੱਲ ਦਾ ਤਾਂ ਇਹੀ ਜਵਾਬ ਹੈ ਵੀ ਜਿਹੜੇ ਯੂਪੀ ਬਿਹਾਰ ਵਾਲੇ ਆ ਉਹਨਾਂ ਨੂੰ ਅਸੀਂ ਭਈਏ ਕਹਿੰਦੇ ਆ, ਲੇਕਿਨ ਵੈਰੀਫਿਕੇਸ਼ਨ ਮੈਂ ਦੁਬਾਰਾ ਕਹਿੰਦਾ ਵਾਂ, ਹਰ ਬੰਦੇ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਅਸੀਂ ਵੈਸੇ ਅੱਛਾ, ਸਪੋਜ਼ ਕਰੀਏ ਜੇ ਇੱਥੋਂ ਚੱਲ ਜਾਂਦੇ ਨੇ ਆਪਾਂ, ਹਨਾ, ਤੇ ਫੈਕਟਰੀਆਂ ਦੇ ਵਿੱਚ, ਡਾਈਂਗਾਂ ਦੇ ਵਿੱਚ, ਵੱਡੀਆਂ ਵੱਡੀਆਂ ਫੈਕਟਰੀ, ਇਹ ਪੰਜਾਬ ਅੱਗੇ ਵੱਧ ਪਾਏਗਾ ਉਸ ਤੋਂ ਬਾਅਦ?
ਹਾਂਜੀ
ਆਉਣ ਵਾਲੇ ਸਮੇਂ ਦੀ ਗੱਲ ਕਰ ਰਹੇ ਹਾਂ ਜੀ।
ਭਾਜੀ, ਜਾ ਹੀ ਨਹੀਂ ਸਕਦੇ ਇਹ, ਇਹਨਾਂ ਦੀਆਂ ਪੁਸ਼ਤਾਂ ਹੋ ਗਈਆਂ ਨੇ ਇੱਥੇ, ਇਹਨਾਂ ਨੇ ਪੱਕੇ ਪੱਕੇ ਘਰ, ਕੋਠੀਆਂ, ਕਾਰਾਂ ਲਿੱਤੀਆਂ ਹੋਈਆਂ ਨੇ। ਇਹ ਜਾਣ ਵਾਲੀ ਗੱਲ ਤੇ ਆਪਾਂ ਖਤਮ ਕਰ ਦਈਏ। ਇਹਨਾਂ ਦੇ ਬੱਚੇ ਪੰਜਾਬੀ ਬੋਲਦੇ ਨੇ, ਪੰਜਾਬੀ ਸਕੂਲਾਂ 'ਚ ਪੜ੍ਹਦੇ ਨੇ, ਆਮ ਬੰਦਾ ਤਾਂ ਇਹਨਾਂ ਨੂੰ ਕਹਿ ਹੀ ਨਹੀਂ ਸਕਦਾ ਵੀ ਇਹ ਭਈਏ ਹੈ ਕਿ ਪੰਜਾਬੀ ਹੈ। ਹੁਣ ਇਹ ਬਹੁਤ ਸਾਰੇ ਜਿਹੜੇ ਆ ਪੁਰਾਣੇ ਜਿਹੜੇ ਭਈਏ, ਇਹ ਪੰਜਾਬੀ ਹੀ ਬਣ ਚੁੱਕੇ ਹੋਏ ਆ।
ਅੱਛਾ, ਗੱਲ ਵੀ ਅਸੀਂ ਕੀਤੀ ਸੀ, ਕਹਿੰਦੇ ਕਿ ਇਹ ਇੱਕ ਇੱਕ ਦੇ ਖਰਾਬ ਹੋਣ ਦੇ ਨਾਲ ਸਾਰਾ ਸਮਾਜ ਖਰਾਬ ਹੋ ਰਿਹਾ ਸਾਡਾ।
ਹਾਂ, ਲੇਕਿਨ ਉਹੀ ਤਾਂ ਕਹਿਣ ਦਾ ਮਤਲਬ ਹੈ ਨਾ ਜੀ ਵੀ ਚੋਰ ਨੂੰ ਲੱਭਣਾ ਤਾਂ ਸਰਕਾਰ ਦਾ ਕੰਮ ਹੈ।
ਹੂੰ
ਹੁਣ ਜੇ ਸਰਕਾਰ ਕਹੇ ਕਿ ਭਾਈ ਇੰਨੇ ਬੰਦਿਆਂ 'ਚ ਸਾਨੂੰ ਕੀ ਪਤਾ ਚੋਰ ਕੌਣ ਆ, ਠੱਗ ਕੌਣ ਆ, ਡਾਕੂ ਕੌਣ ਆ, ਕੋਈ ਵੀ ਹੋ ਸਕਦਾ, ਤੇ ਪੁਲਿਸ ਹੈ ਜਾਂ ਪ੍ਰਸ਼ਾਸਨ ਹੈ, ਉਹ ਕਾਹਦੇ ਵਾਸਤੇ ਹੈ? ਉਹ ਕਰਨ, ਚੈੱਕ ਕਰਨ, ਵੈਰੀਫਾਈ ਕਰਨ, ਜਿਹੜੇ ਜਿਹੜੇ ਗਲਤ ਅਨਸਰ ਨੇ, ਗਲਤ ਪ੍ਰਵਾਸੀ ਬੰਦੇ ਨੇ, ਗਲਤ ਭਈਏ ਨੇ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਕੰਟਰੋਲ ਕਰਨ
ਹੂੰ
ਜੀ। ਇਹ ਚੀਜ਼ ਤਾਂ ਜ਼ਰੂਰੀ ਹੈ ਨਾ ਜੀ ਦੇਖਣੀ।
ਜੀ ਅੱਛਾ, ਬਿਲਕੁਲ।
ਜੀ ਸਰ।
ਮੇਰੇ ਨਾਲ ਇੱਕ ਭਾਈ ਸਾਹਿਬ ਨੇ। ਅੱਛਾ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਤੁਸੀਂ?
ਮੈਂ ਲੁਧਿਆਣੇ ਦੁੱਗਰੀ ਤੋਂ,
ਦੁਗਰੀ ਤੋਂ। ਅੱਛਾ, ਪਿੱਛੋਂ ਕਿੱਥੋਂ ਦੇ? ਪੰਜਾਬ ਦੇ ਹੀ?
ਫਿਰੋਜ਼ਪੁਰ ਦੇ।
ਫਿਰੋਜ਼ਪੁਰ ਦੇ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੀ ਜਿਹੜੀ ਮੌਤ ਹੋ ਗਈ ਹਨਾ, ਇੱਕ ਕਿਹਾ ਜਾ ਰਿਹਾ ਕਿ ਪ੍ਰਵਾਸੀ ਭਾਈਚਾਰਾ, ਪ੍ਰਵਾਸੀ ਦੇ ਵੱਲੋਂ ਬੇਰਹਿਮੀ ਦੇ ਨਾਲ ਮਾਰਿਆ ਗਿਆ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਇਹ ਤਾਂ ਗਲਤ ਹੈ ਕੰਮ ਉਹਨਾਂ ਵਾਸਤੇ।
ਗਲਤ ਹੈ।
ਬਾਕੀ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਕੱਢ ਰਹੇ ਸਾਰਿਆਂ ਨੂੰ ਉਹ ਗਲਤ ਹੈ।
ਅੱਛਾ, ਲੱਗਦਾ ਕਿਤੇ ਨਾ ਕਿਤੇ ਅਸਰ ਪੈ ਰਿਹਾ ਬਾਕੀਆਂ ਤੇ ਵੀ?
ਹਾਂਜੀ, ਬਿਲਕੁਲ ਪੈ ਰਿਹਾ, ਸਾਰਿਆਂ ਤੇ ਪੈ ਰਿਹਾ।
ਅੱਛਾ, ਤੇ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਨਾਲ ਵੀ ਕੋਈ ਭਾਈਚਾਰਾ ਕੰਮ ਕਰਦਾ ਹੋਏਗਾ, ਪ੍ਰਵਾਸੀ ਭਾਈਚਾਰਾ ਹਨਾ, ਉਹ ਕਿਤੇ ਨਾ ਕਿਤੇ ਮਨਾਂ 'ਚ ਉਹਨਾਂ ਦਾ ਡਰ ਹੈਗਾ?
ਹਾਂਜੀ ਹਾਂਜੀ, ਬਿਲਕੁਲ ਹੈਗਾ ਜੀ, ਡਰ ਹੈਗਾ ਜੀ।
ਅੱਛਾ, ਕੋਈ ਗੱਲਬਾਤ ਕਰਦੇ ਹੋਣੇ, ਤੁਹਾਡੇ ਨਾਲ ਸ਼ੇਅਰ ਕਰਦੇ ਹੋਣੇ ਕੋਈ ਗੱਲ?
ਹਾਂਜੀ ਹਾਂਜੀ, ਮੁਲਾਜ਼ਮ ਹੀ ਨੇ ਸਾਡੇ ਨਾਲ, ਉਹ ਵੀ ਡਰਦੇ ਨੇ। ਅਗਲੇ ਕਹਿੰਦੇ ਵੀ ਆਹ ਕੰਮ ਹੋਇਆ ਵੀ ਗਲਤ ਹੋਇਆ ਜੋ ਵੀ ਇਹ ਕੱਲ੍ਹ ਨੂੰ ਸਾਡੇ ਤੇ ਵੀ ਅਸਰ ਪਏਗਾ।
ਹੂੰ ਹੂੰ ਤੇ ਲੱਗਦਾ ਕਿਤੇ ਨਾ ਕਿਤੇ ਜੇ ਕਹਿ ਰਹੇ ਆ ਕਿ ਪੰਜਾਬ ਬਚਾਓ ਭਈਆ ਭਜਾਓ, ਇਹ ਕੋਈ ਲੱਗਦੀ ਕਿ ਗੱਲ ਬਣਦੀ ਹੈ ਕੋਈ?
ਨਹੀਂ, ਇਹ ਨਹੀਂ ਬਣਦੀ। ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ ਹੂੰ ਹੂੰ
ਬਾਕੀ ਜਿਹੜੇ ਇੱਥੇ ਬੈਠੇ ਨੇ, ਪੱਕੇ ਬੈਠੇ ਨੇ, ਜਿਹੜੇ ਸਹੀ ਨੇ, ਉਹਨਾਂ ਨੂੰ ਤਾਂ ਤੰਗ ਨਾ ਕਰਨ।
ਹੂੰ
ਜਿਹੜੇ ਇੱਥੋਂ ਦੇ ਜੰਮੇ ਪਲੇ ਨੇ ਉਹ ਤਾਂ ਬੰਦੇ ਸੈੱਟ ਨੇ, ਜਿਹੜੇ ਗਲਤ ਹੈਗਾ ਉਹਨਾਂ ਨੂੰ ਸਜ਼ਾ ਦੇ ਕੇ ਤਾਂ ਉਹਨਾਂ ਨੂੰ ਉੱਥੋਂ।
ਹੂੰ ਅੱਛਾ, ਕਿਹਾ ਜਾ ਰਿਹਾ ਕਿ ਇੱਕ ਗਲਤ ਹੈ ਤੇ ਸਾਰੇ ਗਲਤ ਨੇ,
ਨਹੀਂ, ਬਿਲਕੁਲ ਨਹੀਂ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਇਹ ਹੋ ਸਕਦਾ?
ਵਿੱਚ ਪ੍ਰਵਾਸੀ ਲੋਕ ਕਈ ਸਹੀ ਵੀ ਨੇ, ਭਾਈਚਾਰਾ ਸਭ ਪੂਰਾ ਸਮਝਦੇ ਨੇ, ਠੀਕ ਹੈ ਨਾ।
ਹੂੰ
ਜਿਹੜੇ ਜੰਮੇ ਪਲੇ ਇੱਥੋਂ ਦੇ ਨੇ, ਬਿਲਕੁਲ ਸੈੱਟ ਨੇ।
ਹੂੰ
ਬਾਕੀ ਜਿਹੜੇ ਗਲਤ ਕੰਮ ਕਰਦੇ ਉਹਨਾਂ ਦਾ ਦਿਮਾਗ ਜਿਹਨਾਂ ਦਾ ਆਊਟ ਹੈਗਾ, ਉਹ ਸਰਕਾਰ ਉਹਨਾਂ ਨੂੰ ਦੇਖੇ,
ਹੂੰ ਪ੍ਰਸ਼ਾਸਨ ਠੱਲ ਪਾਵੇ।
ਬਿਲਕੁਲ ਉਹ ਠੱਲ ਪਾਵੇ।
ਤੁਹਾਡੀ ਕੀ ਰਾਏ ਕਹਿੰਦੀ, ਤੁਹਾਡਾ ਕੀ ਸੁਝਾਅ ਕਹਿੰਦਾ ਵਾ?
ਸੁਝਾਅ ਅਸੀਂ ਤਾਂ ਇਹੀ ਕਹਿੰਦੇ ਆ ਵੀ ਬਾਕੀ ਜਿਹੜੇ ਬੈਠੇ ਆ ਵਿਚਾਰੇ ਉਹ ਤਾਂ ਸਹੀ ਨੇ, ਜਿਹਨਾਂ ਸਾਰਿਆਂ ਨੇ ਥੋੜ੍ਹੀ ਨਾ ਕੀਤਾ ਹੈਗਾ, ਇਹ ਪੰਜੇ ਉਂਗਲਾਂ ਇੱਕ ਬਰਾਬਰ ਤਾਂ ਹੈ ਨਹੀਂ, ਠੀਕ ਹੈ ਨਾ।
ਹੂੰ ਹੂੰ
ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਬਾਕੀ ਆਪਣੇ ਪੰਜਾਬੀ ਲੋਕ ਵੀ ਬਿਹਾਰ 'ਚ ਰਹਿ ਰਹੇ ਨੇ, ਕੱਲ੍ਹ ਨੂੰ ਉੱਥੋਂ ਵੀ ਇਹ ਕੱਢ ਸਕਦੇ ਨੇ, ਮਤਲਬ ਵੀ ਬਦਲਾ ਸਦਲੀ ਹੋ ਸਕਦੀ ਹੈ।
ਹੂੰ ਹੂੰ
ਜਿਵੇਂ ਆਪਾਂ ਇੱਥੋਂ ਕੱਢ ਰਹੇ ਹਾਂ, ਉਹ ਵੀ ਕੱਢ ਸਕਦੇ ਉੱਥੋਂ, ਰਹਿ ਰਹੇ ਨੇ ਪੰਜਾਬ 'ਚ।
ਹੂੰ ਹੂੰ
ਕਈ ਪੰਜਾਬੀ ਲੋਕ ਬਿਹਾਰ 'ਚ ਰਹਿ ਰਹੇ ਨੇ, ਲਖਨਊ 'ਚ ਰਹਿ ਰਹੇ ਨੇ, ਕਾਨਪੁਰ 'ਚ ਰਹਿ ਰਹੇ ਨੇ, ਅਸੀਂ ਦੇਖੇ ਨੇ।
ਹੂੰ ਹੂੰ ਸੋ ਇਹ ਬਿਲਕੁਲ ਅਹਿਮ ਗੱਲ ਆ, ਦੇਖ ਸਕਦੇ ਹੋ ਇਹ ਹੁਣ ਰੇੜਾ ਚਲਾ ਰਹੇ ਨੇ ਤੇ ਹੁਣ ਇਹ ਕਿਤੇ ਕੋਈ ਗਲਤ ਥੋੜ੍ਹਾ ਨਾ ਕਰ ਰਹੇ ਨੇ ਕੰਮ। ਕਿਹਾ ਜਾ ਰਿਹਾ ਕੋਈ ਇੱਕ ਦੇ ਕਰਕੇ ਕੋਈ ਗਲਤ ਨਹੀਂ ਹੋ ਸਕਦਾ, ਦੂਜਾ ਵੀ, ਅਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਹੈਗੇ। ਪੰਜੋ ਭਾਈ ਸਾਹਿਬ ਨੇ ਕਿਹਾ ਕਿ ਪੰਜੋ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਆ ਮੇਰੇ ਨਾਲ ਇੱਕ ਹੋਰ ਭਾਈ ਸਾਹਿਬ ਨੇ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਕਾਂਡ ਹੋਇਆ ਵਾ, ਕਿਹਾ ਜਾ ਰਿਹਾ ਕਿ ਪੰਜੋ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਤੇ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਹੋਇਆ ਤਾਂ ਭਾਜੀ ਗਲਤੀ ਹੈ, ਲੇਕਿਨ ਜਿਹੜਾ ਬੰਦੇ ਨੇ ਕੀਤਾ ਉਹਨੂੰ ਫੜੋ।
ਹੂੰ ਹੂੰ
ਜਿਹੜੇ ਆ ਭਈਏ ਭੁਈਏ ਉੱਥੋਂ ਆ ਰਹੇ ਹੈ,
ਹੂੰ
ਇਹਨਾਂ ਦਾ ਜਿਵੇਂ ਉੱਥੋਂ ਆਧਾਰ ਕਾਰਡ ਵਗੈਰਾ ਸਾਰਾ ਕੁਝ ਲੈ ਕੇ ਇੱਧਰ ਆਉਂਦੇ, ਆਹੀ ਚੱਕਰ ਹੈ।
ਅੱਛਾ, ਕਹਿੰਦੇ ਕਿ ਯੂਪੀ 'ਚ ਵੀ ਆਧਾਰ ਕਾਰਡ ਬਣਾਇਆ ਵਾ, ਪੰਜਾਬ 'ਚ ਵੀ ਆਧਾਰ ਕਾਰਡ ਬਣਾਇਆ ਵਾ, ਕਹਿੰਦੇ ਕਿ ਜੇ ਇੱਥੇ ਕ੍ਰਾਈਮ ਕਰਦੇ ਉੱਥੇ ਚੱਲ ਜਾਂਦੇ ਨੇ, ਉੱਧਰੋਂ ਕ੍ਰਾਈਮ ਕਰਦੇ ਇੱਧਰ ਆ ਜਾਂਦੇ। ਇਹ ਕਿਤੇ ਨਾ ਕਿਤੇ ਪੰਜਾਬ ਅਲੱਗ ਹੈ ਜਾਂ ਯੂਪੀ ਅਲੱਗ ਹੈ ਪੰਜਾਬ ਤੋਂ, ਹਿੰਦੁਸਤਾਨ ਤੋਂ?
ਭਾਜੀ ਅਲੱਗ ਤਾਂ ਕੋਈ ਨਹੀਂ ਹੈਗਾ, ਸਾਰੇ ਵਿੱਚੇ ਹੀ ਨੇ।
ਹਾਂ ਹੂੰ
ਲੇਕਿਨ ਜਿਵੇਂ ਇਹਨਾਂ ਨੇ ਬੰਦੇ ਨੇ ਕਾਂਡ ਕੀਤਾ, ਉਹਨੂੰ ਫੜ ਲਓ ਬਸ, ਸਜ਼ਾ ਸੁਜ਼ਾ ਸੁਣਾ ਦਿਓ ਉਹਨੂੰ।
ਕਿਹਾ ਜਾਂਦਾ ਕਿ ਇਹ ਇੱਕ ਇੱਕ ਥਾਲੀ ਦੇ ਵਿੱਚ ਜੇ ਇੱਕ ਚਿੱਕੜ ਪਿਆ ਹੋਵੇ ਤੇ ਸਾਰੇ ਖਰਾਬ ਨੇ।
ਸਾਰੇ ਹੀ ਖਰਾਬ ਹੁੰਦੇ ਨੇ ਫਿਰ, ਹੋਰ ਕੀ ਹੋਊਗਾ।
ਹੈ ਕੋਈ ਅਸਰ ਪੈ ਰਿਹਾ ਇਸ ਨਾਲ?
ਪੈ ਰਿਹਾ, ਬਹੁਤ ਪੈ ਰਿਹਾ।
ਵਪਾਰ ਤੇ ਕਿੰਨਾ ਕੁ ਅਸਰ ਪਏਗਾ?
ਵਪਾਰ ਤੇ ਵੀ ਪਊਗਾ, ਵਪਾਰ ਤੇ ਵੀ ਪਊਗਾ।
ਵਪਾਰ ਦੀ ਗੱਲ ਕਰ ਲਈ ਆਪਾਂ ਇੱਕ ਵਾਰ।
ਜੇ ਭਈਏ ਚਲੇ ਜਾਣਗੇ ਫਿਰ ਖਰੀਦਦਾਰੀ ਕੌਣ ਕਰੂਗਾ?
ਹੂੰ ਹੂੰ ਕਿਤੇ ਨਾ ਕਿਤੇ ਪੰਜਾਬ ਇੱਕ ਹੈਗਾ ਵਾ ਭਾਈਚਾਰੇ ਦੇ ਵਿੱਚ।
ਆਹੀ ਚੱਕਰ ਹੈ। ਭਾਈਚਾਰਾ ਤਾਂ ਵੀਰੇ ਹੈਗਾ ਹੀ ਆ, ਜਿਹੜਾ ਮਤਲਬ ਕੀ ਆ ਗਲਤ ਕੰਮ ਕਰਦੇ, ਫਿਰ ਪੰਜਾਬੀ ਇਹਨਾਂ ਤੋਂ ਕਿੰਨਾ ਕੁ ਸੰਭਾਲੂਗੇ? ਮੇਨ ਆ ਚੱਕਰ ਹੈ।
ਅੱਛਾ, ਤੁਹਾਡੀ ਕੀ ਰਾਏ ਕਹਿੰਦੀ ਹੈ, ਤੁਹਾਡਾ ਕੀ ਸੁਝਾਅ ਕਹਿੰਦਾ?
ਕਿਸ ਚੀਜ਼ ਤੇ?
ਇਹ ਹੁਸ਼ਿਆਰਪੁਰ ਜਿਵੇਂ ਜਿਹੜਾ ਕਾਂਡ ਹੋਇਆ ਬੱਚੇ ਦੇ ਨਾਲ, ਕੀ ਤੁਹਾਡਾ ਕੀ ਸੁਝਾਅ ਕਹਿੰਦਾ?
ਬਹੁਤ ਮਾੜਾ ਹੈ।
ਹਾਂ।
ਇਹਦੇ ਲਈ ਕੋਈ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ, ਪਰ ਇਹ ਲੈ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਇਹ ਕੌਮ ਹੈ, ਭਈਆ ਕੌਮ, ਇਹਨਾਂ ਨੇ ਲੀਡਰਾਂ ਨੇ ਆਪਣੀਆਂ ਕਮਜ਼ੋਰੀਆਂ ਕਰਕੇ ਵੋਟਰਾਂ ਲਈ ਬਣਾਈ ਹੋਈ ਹੈ ਆਪਣੇ ਲਈ।
ਹੂੰ ਹੂੰ
ਇਹ ਕੀ ਕਰ ਲੈਣਗੇ? ਕੁਛ ਵੀ ਨਹੀਂ ਕਰ ਸਕਦੇ ਇਹਨਾਂ ਦਾ।
ਹੂੰ
ਬਾਕੀ ਤੁਸੀਂ ਗੱਲ ਕੀਤੀ ਹੈ ਹੁਣੇ ਭਾਈਚਾਰੇ ਦੀ, ਪੰਜਾਬ ਨੇ ਹਮੇਸ਼ਾ ਨਾ ਭਾਈਚਾਰਾ ਹੀ ਨਿਭਾਇਆ, ਲੇਕਿਨ ਆਪਣੀ ਇੱਜ਼ਤ ਤੋਂ ਵੱਧ ਕੇ ਭਾਈਚਾਰਾ ਨਹੀਂ ਹੋ ਸਕਦਾ।
ਹੂੰ ਹੂੰ
ਸਮਝ ਗਏ ਨਾ? ਜਦੋਂ ਇੱਜ਼ਤ ਤੇ ਆਉਂਦੀ ਹੈ ਨਾ, ਫਿਰ ਤਾਂ ਇਹ ਵੱਢਣੇ ਚਾਹੀਦੇ ਆ।
ਹੂੰ ਅੱਛਾ, ਕਹਿੰਦੇ ਕਿ ਹਰ ਕੋਈ ਇੱਕ ਇੱਕ ਇਹੋ ਜਿਹਾ ਇੱਕੋ ਜਿਹਾ ਨਹੀਂ ਹੁੰਦਾ ਹੈਗਾ।
ਸੋਚੋ, 80% ਇਹ ਲੋਕ ਕ੍ਰਿਮੀਨਲ ਹੈ, 80% ਕ੍ਰਿਮੀਨਲ ਹੈ।
ਅੱਛਾ। ਹੂੰ
ਤੁਸੀਂ ਪੰਜਾਬ ਦਾ ਕੋਈ ਪੰਜਾਬੀ ਏਦਾਂ ਕਰਦਾ ਦਿਖਾ ਦਿਓ ਕਿਤੇ ਬਾਹਰ ਏਦਾਂ ਕੁਝ ਕਰਦਾ ਹੋਵੇ। ਪੰਜਾਬੀ ਲੋਕ ਵੀ ਬਾਹਰ ਜਾਂਦੇ ਨੇ, ਬਾਹਰਲੀਆਂ ਫੋਰਨ ਕੰਟਰੀਆਂ 'ਚ ਬਹੁਤ ਘੁੰਮਦੇ ਫਿਰਦੇ ਨੇ, ਕਿਤੇ ਇਹੋ ਜਿਹਾ ਕੋਈ ਗਲਤ ਕੰਮ ਉਹਨਾਂ ਨੇ ਕੀਤਾ ਹੋਵੇ, ਕੋਈ ਪੜ੍ਹਿਆ ਹੋਵੇ ਜਾਂ ਦੇਖਿਆ ਹੋਵੇ ਤੇ ਦੱਸੋ।
ਹੂੰ ਤੋ
ਆਪਣੀ ਆਪਣੀ ਸੋਚ ਹੁੰਦੀ ਹੈ, ਇਹਨਾਂ ਲੋਕਾਂ ਦੀ ਸੋਚ ਹੀ ਕ੍ਰਿਮੀਨਲ ਸੋਚ ਹੈ।
ਅੱਛਾ, ਉਹ ਬਿਲਕੁਲ ਇਹਨਾਂ ਦੇ ਵੱਲੋਂ ਇਹਨਾਂ ਦਾ ਸੁਝਾਅ ਸੁਣਿਆ, ਕਹਿੰਦੇ ਕਿ 80% ਤੋਂ ਵੱਧ ਜਾਂ ਜਿਹੜੇ ਕੀ ਆ ਕ੍ਰਿਮੀਨਲ ਹੀ ਹੁੰਦੇ ਨੇ, 20% ਜਿਹੜੇ ਹੁੰਦੇ ਹੋਊਗੇ ਉਹ ਠੀਕ ਹੁੰਦੇ ਹੋਊਗੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇੱਥੇ ਵੀ ਜਿਹੜਾ ਕੀ ਹੈ, ਇੱਥੇ ਲਾਗੇ ਰੇਲਵੇ ਸਟੇਸ਼ਨ ਆ, ਆਉਣਾ ਜਾਣਾ ਲੱਗਿਆ ਰਹਿੰਦਾ ਪ੍ਰਵਾਸੀਆਂ ਦਾ। ਇਹ ਜਿਹੜੇ ਰੇੜੇ ਚਲਾ ਰਹੇ ਨੇ ਜਾਂ ਈ ਰਿਕਸ਼ਾ ਚਲਾ ਰਹੇ ਨੇ ਜਾਂ ਆਟੋ ਚਲਾ ਰਹੇ ਨੇ ਜਾਂ ਮਾਲ ਢੋ ਰਹੇ ਨੇ, ਇਹ ਪ੍ਰਵਾਸੀ, ਸਾਰੇ ਪ੍ਰਵਾਸੀ ਭਾਈਚਾਰਾ ਹੈਗਾ ਵਾ। ਤੇ ਦੂਜੇ ਵਿਅਕਤੀ ਨੇ ਇਹ ਵੀ ਕਿਹਾ ਸੀਗਾ ਕਿ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਕਈ ਕਈ ਜਿਹੜੇ ਪ੍ਰਵਾਸੀ ਨੇ ਉਹ ਸਹੀ ਵੀ ਹੁੰਦੇ ਨੇ, ਕਈ ਕਈ ਗਲਤ ਵੀ ਹੁੰਦੇ ਨੇ। ਇਹ ਜ਼ਰੂਰ ਜਿਹੜੀ ਕੀ ਹੈ ਸੋਚਣਾ ਹੁੰਦਾ ਵਾ। ਤੇ ਇੱਕ ਦੇ ਨਾਲ ਜਿਹੜੇ ਕੀ ਆ ਸਾਰੇ ਖਰਾਬ ਹੁੰਦੇ ਨੇ, ਸਾਰੇ ਜਿਹੜੇ ਕੀ ਆ ਛਵੀ ਖਰਾਬ ਹੁੰਦੀ ਸਾਰਿਆਂ ਦੀ। ਤੇ ਹੋਰ ਵੀ ਜਿਹੜੇ ਕੀ ਆ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਵੀ ਅੱਗੇ ਜਾ ਕੇ ਵੀ ਕਿ ਤੁਹਾਨੂੰ ਜ਼ਰੂਰ ਸੁਣਾਵਾਂਗੇ। अच्छा, क्या यूपी से हो?
हाँ जी।
अच्छा, कैसे रहे थे हुशियारपुर में जो कांड हुआ है प्रवासी की वजह से, कहीं कहीं डर है आपको?
कहीं कहीं लग तो रहा है।
हैं?
ऐसे क्या बताऊँ आपको।
नहीं, लगता है कहीं ना कहीं ये ऐसे हमारे साथ भी हो सकता है। अगर एक ने गलती की तो सारों को भुगतनी पड़ेगी।
वो तो है, भुगतनी तो पड़ ही रही है।
हैं?
कह रहा हूँ भुगतनी तो पड़ेगी कि तो।
है ना?
हाँ जी।
अच्छा, क्या आपका क्या सुझाव है?
क्या सुझाव बताऊँ?
हैं?
ऐसे तो बता नहीं सकता हूँ तो।
अच्छा, कितने साल हो गए यहाँ रहते हुए?
15 साल हो गए सर। हाँ जी।
15 साल हो गए। तो कब आए थे यहाँ?
हाँ, जब छोटा था तब था।
अच्छा, ऐसा कोई अभी तो कुछ किसी ने तो कुछ कहा तो नहीं ना?
हाँ जी। नहीं नहीं, अभी तो नहीं कहा किसी ने।
अच्छा, सब प्यार से ही रह रहे हैं, सब प्यार से।
हाँ जी, प्यार से रह रहे हैं।
ऐसे किसी ने कहा था क्योंकि चला हुआ है ना कि पंजाब बचाओ भैये बचाओ,
हाँ जी, वो तो चला है।
है ना?
हाँ जी।
ये कैसे समझते हो इसको, कैसे देखते हो इसको?
वो है तो गलत वैसे। हाँ जी।
गलत है।
हाँ जी, गलत तो।
अच्छा, जो जिसने कांड किया वो क्या सही था?
नहीं नहीं, सही नहीं है वो।
हाँ हाँ हाँ, वो कह रहे हैं, लोग कह रहे हैं कि ये जो प्रवासी भाईचारा है उनकी वजह से हमारा पंजाब खराब हुआ है।
सही कैसे होगा? गलती है वो। हाँ जी।
ये क्या आपकी सोच क्या कह रही है?
अब मैं क्या बता सकता हूँ सर।
ਚਲੋ, ਇਹ ਜਿਹੜਾ 15 ਸਾਲ ਤੋਂ ਰਹਿੰਦੇ ਹੋਏ ਆ ਰਹੇ ਨੇ, ਹੋਰ ਵੀ ਇਹ ਹੈਗੇ ਨੇ, ਇਹ ਇਕੱਲੇ ਨਹੀਂ ਹੈਗੇ, ਹੋਰ ਵੀ ਬਹੁਤ ਜਾਣੇ ਨੇ, ਬਹੁਤ ਜਾਣੇ ਇੱਥੇ ਜਿਹੜਾ Ludhiana ਦੇ ਵਿੱਚ ਕੰਮ ਕਰਦੇ ਨੇ, ਕਿਉਂਕਿ ਮਹਾਨਗਰ Ludhiana ਵਾ, Ludhiana ਮਹਾਨਗਰ ਆ, ਕੰਮ ਬਹੁਤ ਹੈ ਇੱਥੇ, ਇੰਡਸਟਰੀਆਂ ਦਾ ਹੱਬ ਹੈ, ਇੱਥੇ ਇੰਡਸਟਰੀ ਬਹੁਤ ਖੁੱਲੀ ਹੋਈ ਆ। ਇਹ ਤਸਵੀਰਾਂ ਜਿਹੜੀ ਕੀ ਹੈ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਹ ਲਾਜ਼ਮੀ ਹੈ, ਕਿਉਂਕਿ Ludhiana ਦੇ ਵਿੱਚ ਕੰਮਕਾਰ ਬਹੁਤ ਹੈ ਤੇ ਲੇਬਰ ਬਹੁਤ ਘੱਟ ਹੈ, ਤੇ ਲੇਬਰ ਉੱਥੋਂ ਹੀ ਆਉਂਦੀ ਹੈ, ਯੂਪੀ ਤੋਂ ਆਉਂਦੀ ਹੈ, ਬਿਹਾਰ ਤੋਂ ਆਉਂਦੀ ਹੈ, ਕਈ ਜਾਣੇ ਨੇਪਾਲ ਤੋਂ ਵੀ ਆਉਂਦੇ ਨੇ। ਤੇ ਇਹ ਜ਼ਰੂਰ ਹੈ ਕਿਉਂਕਿ ਕੰਮ ਜੇਕਰ ਭਈਏ ਜੇ ਕਹਿੰਦੇ ਆ ਕਿ ਭਈਏ ਭਜਾਓ ਪੰਜਾਬ ਬਚਾਓ, ਜੇਕਰ ਲੇਬਰ ਕਲਾਸ ਇੱਥੋਂ ਚਲੀ ਗਈ, ਲੇਬਰ ਚਲੀ ਗਈ ਜਾਂ ਪ੍ਰਵਾਸੀ ਇੱਥੋਂ ਚਲੇ ਗਏ, ਤੇ ਸ਼ਾਇਦ ਹੀ ਵਪਾਰ ਵੀ ਚੱਲ ਪਾਏਗਾ, ਨਹੀਂ ਚੱਲ ਪਾਏਗਾ। ਇਹ ਵੀ ਇੱਕ ਸੋਚਣ ਦੀ ਜਿਹੜੀ ਹੈ ਜ਼ਰੂਰ ਘੜੀ ਹੈ, ਕਿਉਂਕਿ ਇਹਦੇ ਵਿੱਚ ਵੀ ਥੋੜ੍ਹਾ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਜੇਕਰ ਵਪਾਰ ਨਹੀਂ ਰਹੇਗਾ ਤੇ ਰੋਟੀ ਕਿੱਥੋਂ ਖਾਵਾਂਗੇ, ਰੋਟੀ ਕਿੱਥੋਂ ਕਮਾਵਾਂਗੇ, ਇਹ ਜਿਹੜਾ ਜ਼ਰੂਰ ਚਰਚਾ ਵਿਸ਼ਾ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਰੋਸ ਜ਼ਰੂਰ ਹੈ ਕਿ ਭਈਏ ਭਜਾਓ ਪੰਜਾਬ ਬਚਾਓ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਬੇਰੀ ਰਿਪੋਰਟ, ਧੰਨਵਾਦ।